bjp ਸਰਕਾਰ ਮੁਰਦਾਬਾਦ! bjp ਸਰਕਾਰ ਮੁਰਦਾਬਾਦ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
rss bjp ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
rss bjp ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ! ਮੁਰਦਾਬਾਦ, ਮੁਰਦਾਬਾਦ! bjp RSS ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਹਨ ਭਗਵਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਹਨ ਭਗਵਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਹਨ ਭਗਵਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! bjp ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੋਹਨ ਭਾਗਵਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਬੰਦ ਕਰੋ! ਬੰਦ ਕਰੋ, ਬੰਦ ਕਰੋ! bjp ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! bjp ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! bjp RSS ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! bjp RSS ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਮੋਹਨ ਭਾਗਵਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
bjp RSS ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
bjp RSS ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਰਿੰਦਰ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
RSS Bhajpa ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
RSS Bhajpa ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ। ਹਮ ਲੈ ਕਰ ਰਹੇਂਗੇ
ਆਜ਼ਾਦੀ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਹਨ ਭਾਗਵਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
rss bjp ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
rss bjp ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ ਬੰਦ ਕਰੋ! ਹਮ ਲੈ ਕਰ ਰਹੇਂਗੇ
ਆਜ਼ਾਦੀ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਹਨ ਭਾਗਵਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
rss bjp ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
rss bjp ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਾਤੀ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਤੀ ਵਿਤਕਰਾ ਬੰਦ ਕਰੋ!
ਦੇ ਭਾਰਤ ਦੇਸ਼ ਵਿੱਚ ਇਸ ਟਾਈਮ ਮੁੱਦਾ ਚੱਲਦਾ ਪਿਆ, Chief Justice of India BR Gavai ਦੇ ਜੋ ਇੱਕ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਰਕੇਸ਼ ਵੱਲੋਂ, ਜੋ ਕਿ ਬੜੀ ਮੰਦਭਾਗੀ ਘਟਨਾ ਆ। ਔਰ ਨੰਬਰ 1 ਤਾਂ ਉਹਨਾਂ ਨੇ ਜੁੱਤੀ ਮਾਰੀ ਗਈ। ਨੰਬਰ 2, ਜਿਸ ਬੰਦੇ ਨੇ ਜੁੱਤੀ ਮਾਰੀ ਉਹਨੂੰ ਬਾਇੱਜ਼ਤ ਰਿਹਾ ਕਰ ਦਿੱਤਾ ਗਿਆ। ਜੇਕਰ BR Gavai ਦੀ ਜਗ੍ਹਾ ਤੇ ਜੇਕਰ ਕੋਈ ਜਨਰਲ ਜੱਜ ਹੁੰਦਾ ਤੇ ਜੇਕਰ ਕਿਸੇ ਐਸਸੀ ਜਾਂ ਕਿਸੇ ਮਿਨੋਰਟੀ ਨੇ, ਸਿੱਖ, ਮੁਸਲਿਮ ਜਾਂ Dalit ਨੇ ਜੁੱਤੀ ਮਾਰੀ ਹੁੰਦੀ ਤਾਂ ਉੱਤੇ NSA ਲੱਗਣਾ ਸੀਗਾ, ਦੇਸ਼ ਧਰੋਹ ਦਾ ਪਰਚਾ ਹੋਣਾ ਸੀਗਾ। ਇਹ ਬਹੁਤ ਵੱਡਾ ਇੱਕ ਜਾਤੀ ਵਿਤਕਰਾ ਆ। ਉਸ ਵਿਤਕਰੇ ਦੇ ਕਰਕੇ ਅਸੀਂ ਅੱਜ ਇੱਥੇ ਖੜ੍ਹੇ। ਦੇਖੋ, ਜਿਹੜੀ ਚੀਫ ਜਸਟਿਸ ਆਫ ਇੰਡੀਆ ਕਿੱਡੀ ਵੱਡੀ ਇੱਕ ਪੋਸਟ ਆ, ਐਡੀ ਵੱਡੀ ਪੋਸਟ ਦੇ ਬਾਵਜੂਦ ਇੱਕ Dalit ਅਫਸਰ ਦੇ ਪ੍ਰਤੀ ਇਹਨਾਂ ਮਨੂਵਾਦੀ ਲੋਕਾਂ ਦੀ ਇਹ ਸੋਚ ਆ ਤੇ ਆਮ ਜਿਹੜੇ Dalit ਆ ਉਹਨਾਂ ਦੇ ਪ੍ਰਤੀ ਕੀ ਸੋਚ ਹੋਊਗੀ? ਇਹ ਭਾਰਤ ਦੇਸ਼ 'ਚ ਪਹਿਲੀ ਵਾਰੀ ਨਹੀਂ ਹੋਇਆ। ਪਹਿਲਾਂ ਵੀ ਭਾਰਤ ਦੇਸ਼ ਵਿੱਚ ਜਿਹੜੇ ਰਾਸ਼ਟਰਪਤੀ ਆ, ਭਾਰਤ ਦੇਸ਼ ਦੇ ਰਾਸ਼ਟਰਪਤੀ ਨੂੰ ਮੰਦਿਰ ਵਿੱਚ ਵੜਨ ਦਿੱਤਾ ਗਿਆ ਸੀਗਾ। ਤੇ ਅੱਜ ਇਹ ਉਹੀ ਪ੍ਰਵਿਰਤੀ ਆ, ਇਹ ਉਹੀ ਲੋਕ ਆ ਜਿਨ੍ਹਾਂ ਨੇ ਸਾਵਿਤਰੀ ਬਾਈ ਫੂਲੇ ਜਦੋਂ ਔਰਤਾਂ ਨੂੰ ਪੜ੍ਹਾਉਣ ਜਾਂਦੀ ਸੀ ਉਹਨਾਂ ਦੇ ਵੱਟੇ ਮਾਰਦੇ ਸੀਗੇ, ਉਹਨਾਂ ਤੇ ਗਾਰਾ ਸਿੱਟਦੇ ਸੀ। ਇਹ ਉਹੀ ਲੋਕ ਆ ਜਿਨ੍ਹਾਂ ਨੇ ਅੱਜ ਜਸਟਿਸ BR Gavai ਦੇ ਉੱਤੇ ਜਿਹੜਾ ਜੁੱਤਾ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਜਿਹੜੀ ਆ ਕੀਤੀ ਆ। ਉਹ dalit samaj, SC, BC ਅਤੇ ਘੱਟ ਗਿਣਤੀ ਸਮਾਜ ਇਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ। ਉਹਦੇ ਵਿਰੋਧ ਵਿੱਚ ਅੱਜ ਅਸੀਂ RSS ਤੇ BJP Mohan Bhagwat ਦਾ ਜਿਹੜਾ ਪੁਤਲਾ ਉਹ ਫੂਕਣ ਜਾ ਰਹੇ ਹਾਂ।
ਇਹ ਇੰਡੀਆ ਦੇ ਵਿੱਚ ਦਲਿਤਾਂ ਦੀ ਪੋਜੀਸ਼ਨ ਬਾਰੇ ਦੱਸਦੀ ਆ, ਇਹ ਕਿੱਦਾਂ ਦੇਸ਼ ਦੇ ਵਿੱਚ ਵਿਪਰਵਾਦ ਜਾਂ ਬ੍ਰਾਹਮਣਵਾਦ ਕਿੰਨਾ ਭਾਰੂ ਆ ਤੇ ਇਹ ਸਨਾਤਨਤਾ ਵਾਲੇ ਜਾਂ RSS ਵਾਲੇ, BJP ਵਾਲੇ, ਇਹਨਾਂ ਦੀ ਪਾਲਿਸੀ ਇਹ ਕਿੱਦਾਂ ਰਨ ਕਰ ਰਹੇ ਆ ਵੀ ਇੱਕ ਸੁਪਰੀਮ ਕੋਰਟ ਦਾ ਮੁੱਖ ਜੱਜ ਦੇ ਲਈ ਇੱਕ ਰਕੇਸ਼ ਨਾਮਕ ਜਿਹੜਾ ਉੱਥੇ ਦਾ ਇੱਕ ਸੀਨੀਅਰ ਵਕੀਲ ਸੀ, ਉਹ ਐਦਾਂ ਸੋਚ ਸਕਦਾ, ਮੈਂ ਉਹਦਾ ਸੋਚਣਾ ਹੀ ਭਾਰੂ ਆ ਤੇ ਉਹਨੇ ਜੋ ਕਾਰਵਾਈ ਕੀਤੀ ਹੈ ਇਹ ਬਹੁਤ ਹੀ ਗਲਤ ਆ। ਤੇ ਉਹਦੇ ਤੇ ਮਤਲਬ ਸਾਡੇ ਵੱਲੋਂ ਤਾਂ ਐਂ ਆ ਵੀ ਉਹ 'ਤੇ ਸਖਤ ਜਦੋਂ ਅਸੀਂ ਕਾਰਵਾਈ ਕਹਿੰਦੇ ਆ ਨਾ, ਤੇ ਸਾਨੂੰ ਦੀਂਹਦਾ ਨਹੀਂ ਵੀ ਉਹ 'ਤੇ ਕਿਆ ਕਾਰਵਾਈ ਹੋਊਗੀ। ਤੇ ਮਤਲਬ ਅਸੀਂ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਇਹ ਚੀਜ਼ਾਂ ਨੂੰ ਬੈਕ ਕਰਦੀਆਂ, RSS, BJP, ਅਸੀਂ ਉਹਨਾਂ ਦਾ ਦੇਖੋ ਮੋਹਨ ਭਾਗਵਤ ਦਾ ਪੁਤਲਾ ਫੂਕ ਰਹੇ ਹਾਂ। ਇਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਆ ਇੱਥੇ ਦਲਿਤਾਂ ਦਾ ਜਾਂ ਜਿਹੜੀਆਂ ਮਿਨੋਰਟੀਜ਼ ਆ ਉਹਨਾਂ ਦਾ ਜੀਣਾ ਜਿਹੜਾ ਆ ਉਹ ਦੁਰਭਰ ਕੀਤਾ ਹੋਇਆ ਆ। ਇਹਨਾਂ ਦੀਆਂ ਪਾਲਿਸੀਆਂ, ਇਹਨਾਂ ਦੀ ਵਿਚਾਰਧਾਰਾ ਜਿਹੜੀ ਮਨੁੱਖਤਾ ਦੇ ਵਿਰੋਧੀ ਆ।
ਘੱਟ ਗਿਣਤੀ ਦੇ ਨਾਲ ਅਕਸਰ ਹੀ ਇਦਾਂ ਦੇ ਜੋ ਕਿ ਵਾਰਦਾਤਾਂ ਆਉਂਦੀਆਂ ਰਹਿੰਦੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਲੋੜ ਹੈ। ਸਾਡਾ ਭਾਈਚਾਰਾ ਕਿਉਂ ਇਕੱਠਾ ਨਹੀਂ ਹੋ ਰਿਹਾ ਇਸ ਚੀਜ਼?
ਨਹੀਂ, ਦੇਖੋ, ਅਸੀਂ ਇਕੱਠੇ ਆ। ਦਰਅਸਲ ਜਾਗਰੂਕਤਾ ਦੀ ਥੋੜ੍ਹੀ ਜਿਹੀ ਘਾਟ ਹੁੰਦੀ ਆ, ਪਰ ਐਂ ਦੀ ਗੱਲ ਨਹੀਂ। ਅੱਜ ਤੁਸੀਂ ਦੇਖੋ ਇੱਕ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਸਾਰੇ ਜਾਣੇ ਇਕੱਠੇ ਹੋਏ ਆ ਅਸੀਂ।
ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਹੀ ਸਮਾਂ ਪਹਿਲਾਂ ਇੱਕ 5 ਸਾਲਾਂ ਬੱਚੇ ਨਾਲ ਬੜੀ ਬੇਰਹਿਮੀ ਨਾਲ ਹਰਵੀਰ ਨਾਲ ਕੀਤੀ ਗਈ, ਤਾਂ ਅੱਜ ਉਹੀ ਘਟਨਾ ਇੱਕ ਬਾਗਪੁਰ ਦੇ ਲਾਗੇ ਵੀ ਵਾਪਰੀ ਹੈ। ਇਹਨੂੰ ਕਿੱਦਾਂ ਦੇਖਦੇ ਹੋ ਕਿ ਇਹਨਾਂ ਨੂੰ
ਪਰ ਅੱਜ ਬਚਾਅ ਹੋ ਗਿਆ ਕਿ ਉਹ ਵੀ ਪ੍ਰਵਾਸੀ ਮਜ਼ਦੂਰ
ਪ੍ਰਵਾਸੀ ਵੱਲੋਂ ਇੱਕ ਬੱਚੇ ਨਾਲ
ਕਿਸੇ ਨੇ ਦੇਖ ਲਿਆ ਤਾਂ ਬਚਾਅ ਹੋ ਗਿਆ।
ਇਹ ਸਾਡੇ ਨਾ ਹਲੇ ਧਿਆਨ 'ਚ ਨਹੀਂ ਆਈ ਗੱਲ, ਇਹ ਮੈਂ ਤੁਹਾਡੇ ਕੋਲ ਫਸਟ ਟਾਈਮ ਇਹ ਗੱਲ ਸੁਣੀ ਆ। ਆਪਾਂ ਜੇ ਸਵੇਰ ਦੀ ਗੱਲ ਆ ਤਾਂ ਆਪਾਂ ਇਸ ਜਿਹੜੀ ਇਹ ਪ੍ਰੋਗਰਾਮ ਤੋਂ ਬਾਅਦ ਅਸੀਂ ਇਸ ਗੱਲ ਵੱਲ ਜ਼ਰੂਰ ਧਿਆਨ ਦੇਵਾਂਗੇ।
ਜਿੱਦਾਂ ਕਿ ਅਸੀਂ ਜਾਣਦੇ ਹਾਂ, Chief of Justice BR Gavai ਦੇ ਉੱਤੇ ਜੋ ਰਕੇਸ਼ ਕਿਸ਼ੋਰ ਨੇ ਇੱਕ ਜੁੱਤੀ ਮਾਰਨ ਦੀ, ਚਲਦੀ ਅਦਾਲਤ ਵਿੱਚ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹ ਬਹੁਤ ਨਿੰਦਣਯੋਗ ਆ ਅਤੇ SC, ST, OBC ਅਤੇ ਘੱਟ ਮਿਨੋਰਟੀ ਜਿਹੜਾ ਸਮਾਜ ਆ, ਇਸ ਗੱਲ ਨੂੰ ਬਿਲਕੁਲ ਵੀ ਜਿਹੜਾ ਬਰਦਾਸ਼ਤ ਨਹੀਂ ਕਰੂਗਾ। ਦੇਖੋ, ਇੱਕ ਤਾਂ ਚੀਫ ਆਫ ਜਸਟਿਸ ਦੇ ਮਤਲਬ ਚਲਦੀ ਅਦਾਲਤ 'ਚ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਜਿਹੜਾ ਰਕੇਸ਼ ਕਿਸ਼ੋਰ ਸੀ, ਉਹਨੂੰ ਬਾਇੱਜ਼ਤ ਰਿਹਾ ਕਰ ਦਿੱਤਾ ਗਿਆ ਔਰ BJP ਵੱਲੋਂ ਉਹਦੇ ਹਾਰ ਪਾ ਕੇ ਉਹਨੂੰ ਘੁਮਾਇਆ ਗਿਆ। ਕਿਉਂ? ਕਿਉਂਕਿ ਜੋ BR Gavai ਸੀਗੇ, ਉਹ ਇੱਕ ਸ਼ਡਿਊਲ ਕਾਸਟ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀਗੇ ਔਰ ਜਿਹੜੇ ਰਕੇਸ਼ ਕਿਸ਼ੋਰ ਨੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਬ੍ਰਾਹਮਣ ਸਮਾਜ ਨੂੰ ਬਿਲੋਂਗ ਕਰਦੇ ਸੀਗੇ। ਇਹ ਸਿਰਫ ਇੱਕ ਮਨੂਵਾਦੀ ਮਾਨਸਿਕਤਾ ਦਾ ਨਤੀਜਾ ਆ। ਇਹ BJP RSS ਦੀ ਪਹਿਲਾਂ ਹੀ ਪਲਾਨ ਕੀਤੀ ਹੋਈ ਪੂਰੀ ਪਾਲਿਸੀ ਸੀ ਕਿ ਉਹਨਾਂ ਨੇ ਜਿਹੜੇ ਚੀਫ ਆਫ ਜਸਟਿਸ ਜੱਜ BR Gavai ਨੂੰ ਇੱਕ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਦਾ ਜਿਹੜਾ ਅਹੁਦਾ ਸੀਗਾ, ਅਹੁਦੇ ਦੇ ਮੂਹਰੇ ਉਹਨਾਂ ਨੇ ਜਾਣ ਕੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਸ਼ਡਿਊਲ ਕਾਸਟ ਆ, ਉਹ ਜਿੰਨੇ ਮਰਜ਼ੀ ਵੱਡੇ ਅਹੁਦੇ ਤੇ ਬੈਠ ਜਾਵੇ, ਅਸੀਂ ਉਹਨੂੰ ਕੁਝ ਵੀ ਨਹੀਂ ਮੰਨਦੇ। ਔਰ ਜੇਕਰ BR Gavai ਦੀ ਜਗ੍ਹਾ ਜੇਕਰ ਕੋਈ ਜਨਰਲ ਜੱਜ ਹੁੰਦਾ ਜਾਂ ਕਿਸੇ ਸ਼ਡਿਊਲ ਕਾਸਟ ਨੇ ਜਾਂ ਕਿਸੇ ਸਿੱਖ ਨੇ ਜਾਂ ਕਿਸੇ ਮੁਸਲਿਮ ਨੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਹੁੰਦੀ, ਤਾਂ ਉੱਤੇ NSA ਲੱਗਣਾ ਸੀਗਾ, ਉਹਨੂੰ ਦੇਸ਼ ਧਰੋਹ ਦਾ ਉੱਤੇ ਪਰਚਾ ਹੋਣਾ ਸੀਗਾ, ਉਹਨੂੰ ਜੇਲ੍ਹ 'ਚ ਕਰਨਾ ਸੀ, ਉਹਦੀ ਕੁੱਟਮਾਰ ਕਰਨੀ ਸੀ, ਈਵਨ ਕਿ ਉਹਦੇ ਘਰ ਤੇ ਬੁਲਡੋਜ਼ਰ ਚੱਲਣਾ ਸੀਗਾ। ਇਹ ਸਿਰਫ ਇੱਕ SC ਹੋਣ ਕਰਕੇ ਉਹਦੇ ਨਾਲ ਸਾਰਾ ਕੁਝ ਜਿਹੜਾ ਇਦਾਂ ਆ ਉਹ ਕੀਤਾ ਗਿਆ। ਇਹ ਪਹਿਲੀ ਵਾਰੀ ਨਹੀਂ ਹੋਇਆ। ਪਹਿਲਾਂ ਵੀ ਇਸ ਦੇਸ਼ ਦੇ ਵਿੱਚ ਜਿਹੜੇ ਦੇਸ਼ ਦੇ ਰਾਸ਼ਟਰਪਤੀ, ਜਿਹੜੇ Dalit ਰਾਸ਼ਟਰਪਤੀ ਸੀ, ਉਹਨਾਂ ਨੂੰ ਮੰਦਰਾਂ 'ਚ ਨਹੀਂ ਵੜਨ ਦਿੱਤਾ ਗਿਆ। ਔਰ ਤੁਸੀਂ ਦੇਖਦੇ ਹੋਵੋਗੇ ਹਰਿਆਣਾ ਦੇ ਵਿੱਚ, ਇਸ ਟਾਈਮ ਹਰਿਆਣਾ ਦੇ ਵਿੱਚ ਬਾਈ ਪੂਰਨ ਜੀ ਜਿਹੜੇ IAS ਸੀਗੇ, IPS ਸੀਗੇ, ਜਿਹੜੇ ADGP ਸੀਗੇ, ਉਹਨਾਂ ਨੂੰ ਮਤਲਬ ਕਿ ਸੁਸਾਈਡ ਕਰਨ ਤੇ ਜਨਰਲ ਬੰਦਿਆਂ ਨੇ, ਜਿਹੜੇ ਜਨਰਲ ਅਫਸਰ ਸੀਗੇ, ਸ਼ਡਿਊਲ ਕਾਸਟ ਅਫਸਰ ਨੂੰ ਗੋਲੀ ਮਾਰ ਕੇ ਸੁਸਾਈਡ ਕਰਨ ਲਈ ਮਤਲਬ ਕਿ ਮਜਬੂਰ ਕੀਤਾ ਗਿਆ। ਇਹ ਦੇਸ਼ ਵਿੱਚ ਕਦੋਂ ਤੱਕ ਚੱਲਦਾ ਰਹੂਗਾ? ਔਰ ਜਿਹੜਾ dalit samaj ਆ, ਉਹ ਇਸ ਚੀਜ਼ ਨੂੰ ਕਦੀ ਵੀ ਜਿਹੜਾ ਬਰਦਾਸ਼ਤ ਆ ਉਹ ਨਹੀਂ ਕਰੂਗਾ। ਜੇਕਰ ਇਹ ਸਰਕਾਰਾਂ ਨੇ ਲੋਕਤੰਤਰ ਦੇ ਰਾਸਤੇ ਇੱਦਾਂ ਬੰਦ ਕਰਕੇ ਰੱਖੇ, ਜੇਕਰ ਇਹਨਾਂ ਸਰਕਾਰਾਂ ਨੇ ਇਹ ਜਾਤੀ ਵਿਤਕਰਾ ਬੰਦ ਨਹੀਂ ਕੀਤਾ, ਤਾਂ ਭਾਰਤ ਦੇਸ਼ ਵਿੱਚ ਨੇਪਾਲ ਦਾ ਮਾਹੌਲ ਬਣਨ ਨੂੰ ਟਾਈਮ ਨਹੀਂ ਲੱਗੂਗਾ। ਅਸੀਂ ਜਿਹੜੇ ਲੋਕ ਆ, ਜਿਹੜਾ ਸਾਡਾ ਸਮਾਜ ਆ, ਕਦੀ ਵੀ ਚੁੱਪ ਨਹੀਂ ਬੈਠੂਗਾ। ਅਸੀਂ ਇਸ ਗੱਲ ਨੂੰ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸ ਜਿਹੜਾ ਵਿਰੋਧ ਆ, ਇਹਨੂੰ ਪੰਜਾਬ ਲੈਵਲ ਤੱਕ ਵੱਡੇ ਪੱਧਰ ਤੇ ਕਰਾਂਗੇ। ਇੰਨਾ ਹੀ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.